ਚੜ੍ਹਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਪੋਦੀਆਂ ਉਹਨਾਂ ਠੰਡੀਆਂ ਰਾਤਾਂ ਦੇ ਵਿੱਚ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦਾ ਕਿਲਾ ਛੱਡਦੇ ਹਨ ਉਸ ਤੋਂ ਬਾਅਦ ਉਹਨਾਂ ਦਾ ਸਾਰਾ ਪਰਿਵਾਰ ਵਿਛੜ ਜਾਂਦਾ ਹੈ ਤਾਂ ਗੁਰੂ ਸਾਹਿਬ ਚਮਕੌਰ ਦੀ ਗੜੀ ਵਿੱਚ ਪਹੁੰਚਦੇ ਹਨ ਤੇ ਉੱਥੇ ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘ ਸ਼ਹੀਦ ਹੋ ਜਾਂਦੇ ਹਨ ਤਾਂ ਗੁਰੂ ਸਾਹਿਬ ਚਮਕੌਰ ਦੀ ਗੜੀ ਤੋਂ ਚਾਲੇ ਪਾ ਕੇ ਰਸਤੇ ਵਿੱਚ ਚਾਰ ਸਾਹਿਬ ਦੇ ਰਾਹੀ ਹੁੰਦੇ ਹੋਏ ਮਾਚੀਵਾੜਾ ਸਾਹਿਬ ਦੇ ਜੰਗਲਾਂ ਦੇ ਵਿੱਚ ਪਹੁੰਚਦੇ ਹਨ ਜਿੱਥੇ ਹੁਣ ਗੁਰਦੁਆਰਾ ਸ੍ਰੀ ਚਰਨ ਕਬਲ ਸਾਹਿਬ ਸ਼ੋਭਿਤ ਹੈ ਉਹ ਤੁਹਾਨੂੰ ਜਾਣੂ ਕਰਵਾਈਏ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਿੱਥੇ ਗੁਰੂ ਸਾਹਿਬ ਦੀ ਆਮਦ ਦੇ ਸ਼ਹੀਦੀ ਸਭਾ ਮਨਾਈ ਜਾਂਦੀ ਹੈ ਮਾਚੀਵਾੜਾ ਸਾਹਿਬ ਤੋਂ ਬਿਊਰੋ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਪਾਵਨ ਚਰਨਾਂ ਨਾਲ ਨਿਵਾਜ਼ੀ ਹੋਈ ਪਾਵਨ ਪਵਿੱਤਰ ਧਰਤੀ ਮਾਚੀਵਾੜਾ ਸਾਹਿਬ ਇਨਾ ਮਾਛੀਵਾੜਾ ਸਾਹਿਬ ਦੇ ਜੰਗਲਾਂ ਨੂੰ ਕਲਗੀਧਰ ਪਾਤਸ਼ਾਹ ਨੇ ਭਾਗ ਲਾਏ ਹਨ ਜੰਗਲਾਂ ਵਿੱਚ ਮੰਗਲ ਲਾਏ ਹਨ ਸਾਹਿਬ ਸਤਗੁਰੂ ਚਮਕੌਰ ਦੀ ਗੜੀ ਤੋਂ ਵੱਡੇ ਸਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਬਾਅਦ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਮਾਛੀਵਾੜਾ ਸਾਹਿਬ ਪਹੁੰਚਦੇ ਹਨ ਆਤ ਦੀ ਸਰਦੀ ਦਾ ਮੁਕਾਬਲਾ ਕਰਦੇ ਹੋਏ ਪੈਰਾਂ ਵਿੱਚ ਰੋੜ ਚੁਬੇ ਨੇ ਸ਼ੂਲਾ ਚੁਬੀਆਂ ਨੇ ਔਰ ਜੰਗਲੀ ਸਫਰ ਸਾਰਾ ਸੀ ਜਾਮਾ ਮਹਾਰਾਜ ਦਾ ਲੀਰੋ ਲੀਰੋ ਗਿਆ ਖੂਹ ਸਹਿਬ ਤੇ ਪਹੁੰਚ ਕੇ ਸੱਚੇ ਪਾਤਸ਼ਾਹ ਜਲ ਛਕਦੇ ਹਨ ਖੂਹ ਵਿੱਚੋਂ ਔਰ ਉਸ ਖੂਹ ਦੀ ਟੈਂਡ ਕੱਢ ਕੇ ਪਾਤਸ਼ਾਹ ਆਪ ਸਰਾਹਣੇ ਰੱਖ ਕੇ ਐਸ ਜੰਡ ਸਹਿਬ ਦੇ ਹੇਠਾਂ ਆਰਾਮ ਕਰਦੇ ਹਨ ਵਿਸ਼ਰਾਮ ਕਰਦੇ ਹਨ ਐਸੇ ਦਿਨ ਦਿਆਲ ਪਾਤਸ਼ਾਹ ਤੋਂ ਵਿਛੜੇ ਹੋਏ ਤਿੰਨ ਸਿੰਘ ਪਿਆਰੇ ਭਾਈ ਦਇਆ ਸਿੰਘ ਪਿਆਰੇ ਭਾਈ ਧਰਮ ਸਿੰਘ ਭਾਈ ਮਾਨ ਸਿੰਘ ਇੱਥੇ ਪਾਤਸ਼ਾਹ ਨੂੰ ਆ ਕੇ ਮਿਲਦੇ ਹਨ ਉਸ ਮਿਲਾਪ ਦੇ ਵਿੱਚ ਜਦੋਂ ਉਹ ਦਰਦ ਭਰੀ ਬੇਨਤੀ ਕਰਦੇ ਹਨ ਪਾਤਸ਼ਾਹ ਨੂੰ ਤਾਂ ਉਸ ਬੇਨਤੀ ਨੂੰ ਪ੍ਰਵਾਨੇ ਪ੍ਰਵਾਨਦਿਆਂ ਹੋਇਆ ਕਲਗੀਧਰ ਪਾਤਸ਼ਾਹ ਆਪਣੀ ਆਤਮਿਕ ਅਡੋਲਤਾ ਦੇ ਇਹ ਅੰਮ੍ਰਿਤ ਬਾਕ ਅੰਮ੍ਰਿਤ ਬਚਨ ਖਿਆਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਤਦ ਬਿਨ ਰੋਗ ਰਜਾਈਆਂ ਦਾ ਓਢਣ 나ਗ ਨਿਵਾਸਾਂ ਦੇ ਰਹਿਣਾ ਸੂਲ ਸਰਾਹੀ ਖੰਜਰ ਪਿਆਲਾ ਵੇੰਗ ਕਸਾਈਆਂ ਦਾ ਸਹਿਣਾ ਯਾਰੜੇ ਦਾ ਸਾਨੂੰ ਸਥਰ ਚੰਗਾ ਘਟਕੇੜਿਆਂ ਦਾ ਰਹਿਣਾ ਕਲਗੀਧਰ ਪਾਤਸ਼ਾਹ ਆਪਣੀ ਚੜ੍ਹਦੀ ਕਲਾ ਦਾ ਪ੍ਰਤੀਕ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ ਗੁਰੂ ਸਵਾਰਿਓ ਇਸ ਸ਼ਬਦ ਦਾ ਜੇ ਕਿਤੇ ਵੀ ਕੀਰਤਨ ਹੁੰਦਾ ਹੋਵੇ ਕਿਸੇ ਵੀ ਪਾਵਨ ਤਖਤ ਤੋਂ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਇਸ ਪਾਵਨ ਸ਼ਬਦ ਦਾ ਕੀਰਤਨ ਸਰਵਣ ਕਰੀਏ ਤੇ ਆਪਾਂ ਨੂੰ ਮਾਛੀਵਾੜਾ ਸਾਹਿਬ ਯਾਦ ਆਉਂਦਾ ਹੈ ਜਿੱਥੇ ਆ ਬਾਜਿਆਂ ਵਾਲੇ ਪ੍ਰੀਤਮ ਸਤਿਗੁਰੂ ਜੀ ਨੇ ਆਰਾਮ ਕੀਤਾ ਔਰ ਸਾਰਾ ਪਰਿਵਾਰ ਵਿਛੜ ਗਿਆ ਫਿਰ ਵੀ ਸਤਿਗੁਰੂ ਚੜ੍ਹਦੀ ਕਲਾ ਵਿੱਚ ਸਨ ਐਸੇ ਦਿਨ ਦੇ ਆਲ ਪਾਛਾ ਸਤਿਗੁਰੂ ਜਿਨ੍ਹਾਂ ਦੇ ਮਾਛੀਵਾੜਾ ਸਾਹਿਬ ਆਉਣ ਦੀ ਸਾਲਾਨਾ ਯਾਤ ਨੂੰ ਸਮਰਪਿਤ ਹੁੰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭਾ ਸੁਸਾਇਟੀਆਂ ਅਤੇ ਸਮੂਹ ਸੰਗਤਾਂ ਦੇ ਪੂਰਨ ਸਹਿਯੋਗ ਦੇ ਨਾਲ ਮਹਾਨ ਅੱਜ 22 ਤਰੀਕ ਦੇ ਗੁਰਮਤ ਸਮਾਗਮ 8 ਤਰੀਕ ਦੇ ਮਹਾਨ ਗੁਰਮਤ ਸਮਾਗਮ ਅਤੇ 24 ਤਰੀਕ ਨੂੰ ਸੁੰਦਰ ਨਗਰ ਕੀਰਤਨ ਸਜਾਏ ਜਾਣੇ ਹਨ ਗੁਰੂ ਜੀ ਦੇ ਚਾਰ ਇਤਿਹਾਸਕ ਗੁਰਦੁਆਰਾ ਸਹਿਬ ਹਨ ਮਾਛੀਵਾੜਾ ਸਹਿਬ ਇੱਕੀ ਗੁਰਦੁਆਰਾ ਚਰਨ ਕਮਲ ਸਹਿਬ ਗੁਰਦੁਆਰਾ ਚਬਾਰਾ ਸਹਿਬ ਗੁਰਦੁਆਰਾ ਪਾਈਗਨੀ ਖਾਨ ਅਬੀ ਖਾਨ ਗੁਰਦੁਆਰਾ ਕਿਰਪਾਨਪੇਟ ਇਨ੍ਹਾਂ ਚਾਰੇ ਅਸਥਾਨਾਂ ਤੇ ਸੁੰਦਰ ਸਰੂਪ ਨਗਰ ਕੀਰਤਨ 24 ਤਰੀਕ ਨੂੰ ਸਜਾ ਕੇ ਅਤੇ ਗੁਰੂ ਜੀ ਦੇ ਉਸ ਚਰਨਾਂ ਦੇ ਸਫਰ ਨੂੰ ਤਾਜ਼ਾ ਕੀਤਾ ਜਾਂਦਾ ਹੈ ਸੋ ਆਓ ਹਾਜ਼ਰੀਆਂ ਭਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਨੂੰ ਸਮਰਪਿਤ ਹੋਈਏ ਆਪਣਾ ਆਪ ਗੁਰੂ ਦੇ ਚਰਨਾਂ ਨੂੰ ਸਮਰਪਿਤ ਕਰੀਏ ਤਾਂ ਕਿ ਇਹ ਜੀਵਨ ਇਹ ਜਨਮ ਸਫਲਾ ਹੋਵੇ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ ਗੁਰੂ ਵਾਲੇ ਬਣ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੀਏ ਪੀਵੋ ਪਾਹੋਲ ਖੰਡੇ ਧਾਰ ਹੋਏ ਜਨਮ ਸੋਹਿਲਾ ਇਹ ਜਨਮ ਜੀਵਨ ਸਫਲਾ ਹੋਵੇ ਸਭ ਦਾ ਧੰਨਵਾਦ ਚੈਨਲ ਵਾਲੇ ਸਮੁੱਚੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਗੁਰੂ ਪਾਤਸ਼ਾਪ ਆਪਣੇ ਚਰਨਾਂ ਦਾ ਪਿਆਰ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ